ਹਾਂਜੀ, ਅੱਜ ਨਾ ਮੈਂ ਤੁਹਾਨੂੰ ਦੋ ਤਿੰਨ ਇਹੋ ਜਿਹੀਆਂ ਆਈਡੀਆਂ ਦੱਸਣੀਆਂ ਕਿ ਕਮਲ ਕੌਰ ਭਾਬੀ ਤਾਂ ਕੁਝ ਵੀ ਨਹੀਂ ਸੀ। ਕਮਲ ਕੌਰ ਭਾਬੀ ਦੀਆਂ ਵੀਡੀਓ ਤੁਸੀਂ ਭੁੱਲ ਜਾਓਗੇ ਤੇ ਤੁਸੀਂ ਕਹੋਗੇ ਕਿ ਕਮਲ ਕੌਰ ਭਾਬੀ ਨੇ ਤਾਂ ਕੁਝ ਵੀ ਗੰਦ ਨਹੀਂ ਪਾਇਆ। ਜਿਹੜੀਆਂ ਇਹ ਕੈਨੇਡਾ ਦੀਆਂ ਤਿੰਨ ਕੁੜੀਆਂ ਨੇ, ਇਹਨਾਂ ਦੀ ਉਮਰ ਹੋਊਗੀ 17 ਤੋਂ 18 ਸਾਲ। ਤੇ ਜਿਹੜੀਆਂ ਇਹਨਾਂ ਦੀਆਂ ਇੰਸਟਾਗ੍ਰਾਮ ਤੇ ਵੀਡੀਓ ਨਾ, ਜੇ ਤੁਸੀਂ ਇੱਕ ਵਾਰ ਵੇਖ ਲਈਆਂ ਤਾਂ ਤੁਸੀਂ ਪੱਕਾ ਉਹਨਾਂ ਨੂੰ ਫੋਲੋ ਕਰੋਗੇ। ਤੇ ਵੀਡੀਓ ਵੀ ਮੈਂ ਕਹੂੰਗਾ ਨਾ ਇੰਨੀ ਆ ਘੈਂਟ ਹੈ, ਤੁਹਾਨੂੰ ਸਵਾਦ ਆ ਜਾਣਾ ਵੇਖ ਕੇ। ਤੇ ਉਹਨਾਂ ਦੀ ਆਈਡੀ ਮੈਂ ਤੁਹਾਨੂੰ ਦੱਸਣ ਲੱਗਿਆ। ਤੇ ਪਹਿਲਾਂ ਤੁਸੀਂ ਕੀ ਹੈ, ਕਮੈਂਟ ਕਰ ਦੇਣਾ ਹੈ, ਮੈਨੂੰ ਸਬਸਕ੍ਰਾਈਬ ਕਰ ਲੈਣਾ ਹੈ ਤੇ ਲਾਈਕ ਵੀ ਕਰ ਦੇਣਾ ਇਸ ਵੀਡੀਓ ਨੂੰ। ਤੇ ਇਦਾਂ ਦੀ ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਇਦਾਂ ਦੀਆਂ ਯਾਰ ਹੌਟ ਵੀਡੀਓਜ਼, ਗੰਦੀਆਂ ਵੀਡੀਓ ਦੇਖੀਆਂ ਹੀ ਨਹੀਂ ਹੋਣੀਆਂ। ਤੇ ਉਹ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਵੀ ਕਰਨੀ ਆ ਕਿ ਮੈਂ ਨਾ ਅੱਜ ਤੋਂ 3 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਸਮੇਤ ਇੱਕ ਪੂਰਾ ਵੱਡਾ PDF ਹੈ 6000 ਪੇਜ ਦਾ। ਪਰ ਉਹ ਵੀਡੀਓ ਤੇ ਮੇਰੇ ਹੁਣ ਤੱਕ ਦੇ ਸਭ ਤੋਂ ਘੱਟ ਵਿਊ ਆਏ ਨੇ, ਸਿਰਫ 24 ਲੋਕਾਂ ਨੇ ਦੇਖੀ ਆ ਤੇ ਉਹ ਵੀਡੀਓ ਗਈ ਆ ਘੱਟੋ ਘੱਟ 5-6 ਹਜ਼ਾਰ ਲੋਕਾਂ ਕੋਲ। ਤਾਂ ਹੁਣ ਇਸ ਵੀਡੀਓ ਨੂੰ ਮੇਰਾ ਪਾਉਣ ਦਾ ਜਿਹੜਾ ਮੋਟਿਵ ਸੀ, ਇਹ ਥੰਬਨੇਲ ਲਾਉਣ ਦਾ ਮੋਟਿਵ ਇਹੀ ਸੀਗਾ ਕਿ ਉਹ ਤਾਂ ਇੱਕ ਕਮਲ ਕੌਰ ਮਰੀ ਆ, ਪਰ ਜਿਹੜੇ ਇਸ ਵੀਡੀਓ ਨੂੰ ਦੇਖਣ ਆਏ ਨੇ ਲੋਕ, ਕੁੜੀਆਂ ਚਾਹੇ ਮੁੰਡੇ ਆ, ਬੰਦੇ ਆ ਚਾਹੇ ਬੁੜੀਆਂ, ਉਹਨਾਂ ਦੇ ਅੰਦਰ ਕਿੰਨੀਆਂ ਕਮਲ ਕੌਰਾਂ ਬੈਠੀਆਂ ਨੇ। ਆਪਦੇ ਅੰਦਰ ਦੀਆਂ ਕਮਲ ਕੌਰਾਂ ਨੂੰ ਤੁਸੀਂ ਕਿਵੇਂ ਮਾਰੋਗੇ? ਤੁਸੀਂ ਉਸ ਕਮਲ ਕੌਰ ਨੂੰ ਤਾਂ ਮਾਰਤਾ, ਪਰ ਜਿਹੜੀ ਤੁਹਾਡੇ ਅੰਦਰ ਇੱਕ ਨਹੀਂ ਕੋਈ ਗਰੁੱਪ ਕਮਲ ਕੌਰਾਂ ਦਾ ਬੈਠਾ, ਉਹਨੂੰ ਤੁਸੀਂ ਕਿਵੇਂ ਸਾਫ਼ ਕਰੋਗੇ? ਤਾਂ ਇਹ ਇੱਕ ਵੀਡੀਓ ਮੈਂ ਸਿਰਫ ਇਸੇ ਲਈ ਬਣਾਈ ਸੀ ਉਹ ਲੋਕਾਂ ਲਈ ਜਿਹੜੇ ਕਹਿੰਦੇ ਨੇ ਕਿ ਲੋਕਾਂ ਨੇ, ਕੁੜੀਆਂ ਨੇ ਇੰਸਟਾਗ੍ਰਾਮ ਤੇ ਗੰਦ ਪਾਇਆ ਹੈ, ਪਰ ਤੁਸੀਂ ਇਹ ਵੀਡੀਓ ਨੂੰ ਦੇਖਣ ਕਿਉਂ ਆਏ ਆ? ਆਪਣੇ ਆਪ ਨੂੰ ਇਹ ਸਵਾਲ ਕਰੋ। ਚਲ ਜਿਹੜੇ ਬੰਦੇ ਮੈਨੂੰ ਰੋਜ਼ ਵੇਖਦੇ ਨੇ, ਉਹਨਾਂ ਦਾ ਤਾਂ ਮੈਂ ਮੰਨਦਾ ਕਿ ਉਹ ਇਸ ਕਰਕੇ ਵੇਖਣ ਆਏ ਹੋਣੇ ਆ ਕਿ ਇਹ ਬੰਦਾ ਹਰ ਰੋਜ਼ ਹੈ ਕੋਈ ਨਾ ਕੋਈ ਵਧੀਆ ਵੀਡੀਓ ਪਾਉਂਦਾ ਹੈ, ਅੱਜ ਇਹਨੇ ਇਹ ਇੱਕ ਘਟੀਆ ਜਾਂ ਗੰਦੀ ਵੀਡੀਓ ਕਿਉਂ ਬਣਾਈ ਤੇ ਕਿਉਂ ਪਾਈ? ਉਹ ਤਾਂ ਚੱਲ ਮੰਨਦਾ, ਜਿਹੜੇ ਮੇਰੇ ਰੈਗੂਲਰ ਲੋਕ ਨੇ, ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਜਿਹੜੇ ਮੈਨੂੰ ਰੋਜ਼ ਵੇਖਦੇ ਨੇ, ਉਹਨਾਂ ਦਾ ਮੰਨਦਾ ਕਿ ਉਹ ਮੇਰੀ ਵੀਡੀਓ ਤੇ ਇਸ ਲਈ ਆਏ ਨੇ। ਪਰ ਜਿਹੜੇ ਨਵੇਂ ਲੋਕ ਨੇ, ਜਿਨ੍ਹਾਂ ਨੇ ਮੈਨੂੰ ਪਹਿਲਾਂ ਕਦੇ ਨਹੀਂ ਵੇਖਿਆ, ਉਹਨਾਂ ਨੇ ਵੀ ਇਸ ਵੀਡੀਓ ਨੂੰ ਜੇ ਦੇਖਿਆ ਏ ਤਾਂ ਫਿਰ ਉਹ ਲੋਕਾਂ ਦੇ ਅੰਦਰ ਕਿੰਨੀਆਂ ਕੁ ਕਮਲ ਕੌਰਾਂ ਨੇ, ਉਹਨਾਂ ਨੂੰ ਤੁਸੀਂ ਕਿਵੇਂ ਖਤਮ ਕਰੋਗੇ? ਤਾਂ ਅੱਜ ਤੁਸੀਂ ਭਾਵੇਂ ਕਿੰਨਾ ਮਰਜ਼ੀ ਰੌਲਾ ਪਾ ਲਓ ਕਿ ਫਲਾਨੇ ਨੇ ਗੰਦ ਪਾਇਆ, ਢੌਂਕੇ ਨੇ ਗੰਦ ਪਾਇਆ, ਚਲੋ ਮੰਨਦੇ ਆ ਗੰਦ ਪਾਉਣਾ ਗਲਤ ਗੱਲ ਹੈ, ਕਿਤੇ ਨਾ ਕਿਤੇ ਅਸਰ ਪੈਂਦਾ ਉਸ ਵੀਡੀਓ ਦਾ। ਪਰ ਜੇ ਤੁਸੀਂ ਹੁਣ ਇਸ ਵੀਡੀਓ ਦਾ ਥੰਬਨੇਲ ਦੇਖ ਕੇ ਇਸ ਵੀਡੀਓ ਨੂੰ ਦੇਖਣ ਆਏ ਆ ਕਿ ਕਿਹੜੀ ਆਈਡੀ ਆ, ਕਿਹੜੀਆਂ ਕੁੜੀਆਂ ਉਹ ਗੰਦ ਪਾਉਂਦੀਆਂ ਨੇ, ਕਿਹੋ ਜਿਹੀਆਂ ਉਹਨਾਂ ਦੀਆਂ ਵੀਡੀਓ ਨੇ, ਤਾਂ ਫੇਰ ਯਾਰ ਮਤਲਬ ਤੁਹਾਡੇ ਵਿੱਚ ਤੇ ਉਹ ਜਿਹੜਾ ਲੋਕ ਹੈ ਇਹਨਾਂ ਤੇ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਗੰਦ ਪਾਉਂਦੇ ਨੇ, ਤੇ ਉਹਨਾਂ ਤੇ ਤੁਹਾਡੇ ਵਿੱਚ ਕੀ ਫਰਕ ਹੈ?
ਤਾਂ ਜੇ ਤੁਹਾਡੀ ਮਾਨਸਿਕਤਾ ਹਾਲੇ ਵੀ ਇੱਥੇ ਰੁਕੀ ਹੋਈ ਆ ਕਿ ਅਸੀਂ ਜਾ ਕੇ ਦੇਖੀਏ ਦਵਾ ਦਵ ਕਿਹੜੀ ਕੁੜੀ ਕਿਹੜੀ ਵੀਡੀਓ ਪੋਸਟ ਕਰੀ ਜਾਂਦੀ ਆ, ਕਿਹੜੀ ਜਿਹੜੀ ਆਂਟੀ ਆ ਗੰਦ ਪਾਈ ਜਾਂਦੀ ਆ, ਤਾਂ ਓਨੀ ਦੇਰ ਤੁਸੀਂ 100 ਕਮਲ ਕੌਰਾਂ ਨੂੰ ਮਾਰ ਲਓ, ਪਰ ਤੁਹਾਡੇ ਅੰਦਰ ਦੀ ਜਿਹੜੀ ਦਰਿੰਦਗੀ, ਹਵਸ ਹੈ, ਉਹ ਇਦਾਂ ਹੀ ਰਹਿਣੀ ਆ। ਭਾਵੇਂ ਤੁਸੀਂ ਗੰਦ ਨੂੰ ਦੇਖੋ ਚਾਹੇ ਨਾ ਦੇਖੋ, ਜਿਹੜਾ ਕੁਝ ਤੁਹਾਡੇ ਅੰਦਰ ਹੈ ਨਾ, ਉਹ ਬਾਹਰ ਨਿਕਲਣੋਂ ਨਹੀਂ ਰਹਿੰਦਾ। ਬੇਸ਼ੱਕ ਤੁਸੀਂ ਲੋਕਾਂ ਦੇ ਸਾਹਮਣੇ ਨਾ ਕਰੋ ਇਹ, ਪਰ ਜਦੋਂ ਵੀ ਤੁਸੀਂ ਇਕੱਲੇ ਬੈਠੋਗੇ, ਤੁਹਾਡੇ ਅੰਦਰ ਦੀ ਜਿਹੜੀ ਹਵਸ ਹੈ ਜਾਂ ਗੰਦਗੀ ਹੈ, ਉਹ ਨਿਕਲਣੀ ਨਿਕਲਣੀ ਹੈ। ਤਾਂ ਜਿੱਦਾਂ ਦਾ ਮੈਂ ਅੱਜ ਥੰਬਨੇਲ ਬਣਾਇਆ, ਤਾਂ ਇਦਾਂ ਦੀਆਂ ਵੀਡੀਓ ਨਾ ਦੇਖਿਆ ਕਰੋ ਤੇ ਨਾ ਹੀ ਗੰਦ ਪਾਇਆ ਕਰੋ। ਤੇ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਮੈਂ ਇੱਕ ਵੀਡੀਓ ਆ ਜਿਹੜੀ 3-4 ਦਿਨ ਪਹਿਲਾਂ ਪਾਈ ਆ, ਮੈਂ ਬਹੁਤ ਵਧੀਆ ਵੀਡੀਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜੀ ਬਣਾ ਕੇ ਪਾਈ, ਤੇ ਉਹਦਾ ਜਿਹੜਾ ਮੈਂ PDF ਦਾ ਲਿੰਕ ਵੀ ਦਿੱਤਾ ਆਪਣੀ ਵੀਡੀਓ ਵਿੱਚ ਕਿ ਤੁਸੀਂ ਇੱਥੋਂ ਆ ਜਿਹੜਾ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਹੈ ਭਾਈ ਸਾਹਿਬ ਸਿੰਘ ਜੀ ਦਾ, ਜਿਹੜਾ ਉਹਨਾਂ ਨੇ ਬਹੁਤ ਮਿਹਨਤ ਨਾਲ ਲਿਖਿਆ, ਇੱਕ ਇੱਕ ਸ਼ਬਦ ਦੀ ਵਿਆਖਿਆ ਕੀਤੀ ਆ, ਇੱਕ ਇੱਕ ਸ਼ਬਦ ਦੇ ਜਿਹੜੇ ਅਰਥ ਦਿੱਤੇ ਨੇ। ਤਾਂ ਹਰ ਇੱਕ ਬਾਣੀ ਦੀ ਜਿਹੜੀ ਲਾਈਨ ਹੈ, ਹਰ ਇੱਕ ਸ਼ਲੋਕ ਹੈ, ਉਸ ਨੂੰ ਤੁਸੀਂ ਕੀ ਆਸਾਨੀ ਨਾਲ ਸਮਝ ਸਕਦੇ ਆ ਇਸ PDF, ਜਿਹੜਾ PDF ਮੈਂ ਉੱਥੇ ਲਿੰਕ ਦਿੱਤਾ ਹੈ। ਤੇ ਆਪਾਂ ਅਕਸਰ ਕਹਿੰਦੇ ਆ ਕਿ ਆਪਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਜਿਹੜਾ ਆਮ ਬੰਦੇ ਨੂੰ ਸਮਝ ਨਹੀਂ ਆਉਂਦਾ, ਪਰ ਜਦੋਂ ਤੁਸੀਂ ਉਸ PDF ਦੀ ਮਦਦ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋਗੇ, ਤਾਂ ਤੁਹਾਨੂੰ ਇੱਕ ਇੱਕ ਲਾਈਨ, ਇੱਕ ਇੱਕ ਸ਼ਬਦ ਹੈ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹ ਕੀ ਆ ਸਮਝ ਆਊਗਾ। ਤੁਹਾਨੂੰ ਕਿਸੇ ਵੀ ਗ੍ਰੰਥੀ ਦੀ ਜਾਂ ਕਿਸੇ ਵੀ ਮਾਹਰ ਬੰਦੇ ਦੀ ਲੋੜ ਨਹੀਂ ਪੈਣੀ। ਤਾਂ ਇਹ ਸਾਰੀਆਂ ਚੀਜ਼ਾਂ ਕਾਹਦੇ ਲਈ ਬਣਾਈਆਂ ਗਈਆਂ? ਕਿ ਲੋਕਾਂ ਨੂੰ ਆ ਜਿਹੜੀ ਸਮਝ ਆ ਜੇ। ਇਹ ਜਿਹੜੀਆਂ ਬਾਣੀਆਂ ਦੇ ਟੀਕੇ ਆ, ਇਸੇ ਲਈ ਕਰੇ ਗਏ ਆ। ਤਾਂ ਉਹ ਟੀਕਾ ਮੈਨੂੰ ਮਿਲਿਆ ਸੀਗਾ ਅੱਜ ਤੋਂ 3-4 ਸਾਲ ਪਹਿਲਾਂ, ਤੇ ਮੈਂ ਉਸ ਨੂੰ ਪੜ੍ਹਿਆ ਵੀ, ਤੇ ਮੈਂ ਸੋਚਿਆ ਵੀ ਇਹ ਜਿਹੜੀ ਚੀਜ਼ ਹੈ, ਜਿਹੜਾ ਇਹ ਟੀਕਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, 6000 ਪੇਜ ਦਾ ਟੀਕਾ ਹੈ, ਇਹ ਲੋਕਾਂ ਨਾਲ ਵੀ ਆਪਾਂ ਸ਼ੇਅਰ ਕਰੀਏ। ਪਰ ਲੋਕ ਯਾਰ ਇਦਾਂ ਦੇ ਆ, ਉਹਨਾਂ ਦੀ ਮਾਨਸਿਕਤਾ ਕਿ ਜੇ ਮੈਂ ਅੱਜ ਵੀਡੀਓ ਪਾ ਦਿੰਨਾ ਕਿਸੇ ਅੱਧ ਕੱਪੜਿਆਂ 'ਚ ਹੋਈ ਔਰਤ ਦੀ ਜਾਂ ਉਦਾਂ ਦੀ ਕੋਈ ਫੋਟੋ ਲਾ ਕੇ ਆਪਣੀ ਇੱਕ ਫੁੱਲ ਵੀਡੀਓ YouTube ਤੇ ਪਾ ਦਿੰਨਾ, ਤਾਂ ਉਸ ਤੇ ਕੀ ਆ 100 ਮਿਲੀਅਨ, ਸੌਰੀ, 100K, lakh view ਆ ਜਾਊਗਾ ਘੱਟੋ ਘੱਟ। ਤੇ ਇਸ ਵੀਡੀਓ ਤੇ ਵੀ ਮੈਨੂੰ ਯਕੀਨ ਹੈ ਕਿ ਮੇਰੀਆਂ ਆਮ ਵੀਡੀਓ ਆ ਜਿਹੜੀਆਂ, ਉਸ ਵੀਡੀਓ ਤੋਂ ਜ਼ਿਆਦਾ ਵਿਊ ਆਉਣੇ ਨੇ। ਕਿਉਂ ਆਉਣੇ ਨੇ? ਕਿਉਂਕਿ ਮੈਂ ਇਸ ਵੀਡੀਓ ਦਾ ਜਿਹੜਾ ਥੰਬਨੇਲ ਹੀ ਇਸ ਤਰ੍ਹਾਂ ਦਾ ਬਣਾਇਆ ਕਿ ਲੋਕ ਹੈ ਜਿਹੜੇ, ਉਹਨਾਂ ਦੀ ਗੰਦਗੀ ਦਾ ਪਤਾ ਲੱਗੇ। ਇਹ ਵੀਡੀਓ ਮੈਂ ਸਿਰਫ ਇੱਕ ਸਰਵੇ ਲਈ ਇੱਕ ਥੰਬਨੇਲ ਬਣਾਇਆ, ਕਿਉਂਕਿ ਮੈਂ ਇੱਕ ਪਹਿਲਾਂ ਬਹੁਤ ਵਧੀਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਥੰਬਨੇਲ ਲਾ ਕੇ ਤੇ ਇਸ ਵੀਡੀਓ ਤੋਂ ਤੁਹਾਨੂੰ ਕੀ ਸਿੱਖਿਆ ਮਿਲ ਸਕਦੀ ਆ, ਤੁਸੀਂ ਕਿੱਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਸਕਦੇ ਆ, ਉਹ ਸਾਰੀ ਮੈਂ ਡਿਟੇਲ ਜਿਹੜੀ ਪਾਈ ਹੋਈ ਸੀਗੀ। ਨਾਲ ਕੀ ਆ, ਉਹ ਤੁਸੀਂ ਆਸਾਨੀ ਨਾਲ ਕੀ ਆ ਉਸ ਵੀਡੀਓ ਤੋਂ ਆਪਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ PDF ਵੀ ਡਾਊਨਲੋਡ ਕਰ ਸਕਦੇ ਸੀ, ਜਿਹੜਾ ਟੀਕਾ ਸੀਗਾ। ਤੇ ਉਹ 'ਚ ਮੈਂ ਜਿਹੜੀ ਗੱਲ ਕਹੀ ਸੀਗੀ ਕਿ ਤੁਸੀਂ ਇਸ ਨੂੰ ਜੇ ਪੜ੍ਹਨਾ ਹੈ ਤਾਂ ਪੂਰਾ ਉਦਾਂ ਹੀ ਪੜ੍ਹਨਾ ਜਿੱਦਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਹਾਂ, ਕਿਉਂਕਿ ਉਸ ਵਿੱਚ ਬਾਣੀ ਹੀ ਦਿੱਤੀ ਹੋਈ ਆ।
ਪਰ ਜੇ ਤੁਸੀਂ ਹੁਣ ਵੀ ਮੇਰੀ ਉਹ ਵੀਡੀਓ ਜਾ ਕੇ ਦੇਖੋਗੇ YouTube ਤੇ, ਮੇਰੇ ਇਸ ਚੈਨਲ ਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਟੀਕਾ 6000 ਪੇਜ ਦਾ, ਤਾਂ ਉਹ ਵੀਡੀਓ ਅੱਜ ਵੀ ਪਈ ਆ। ਪਰ ਮੈਨੂੰ ਪਤਾ ਲੋਕ ਇਦਾਂ ਦੀਆਂ ਚੀਜ਼ਾਂ ਬਿਲਕੁਲ ਨਹੀਂ ਵੇਂਹਦੇ। ਪਰ ਜਦੋਂ ਤੁਸੀਂ ਕਮਲ ਕੌਰ ਦੀ ਕੋਈ ਵੀਡੀਓ ਆ ਜੇ, ਕੋਈ ਅਮ੍ਰਿਤਪਾਲ ਦੀ ਵੀਡੀਓ ਆ ਜੇ, ਤਾਂ ਸਾਰੇ ਲੋਕ ਉੱਥੇ ਜਾ ਕੇ ਕੀ ਆ, ਵਿਦਵਾਨ ਬਣਦੇ ਆ। ਉੱਥੇ ਜਾ ਕੇ ਥੱਲੇ ਕਮੈਂਟ ਕਰਦੇ ਆ ਕਿ ਇਹ ਇਦਾਂ ਚੰਗਾ ਹੋਇਆ, ਗੰਦਗੀ ਨੂੰ ਇਦਾਂ ਸਾਫ਼ ਕਰਨਾ ਚਾਹੀਦਾ, ਫਲਾਨਾ ਕਰਨਾ ਚਾਹੀਦਾ, ਢਿਉਂਕਾ ਕਰਨਾ ਚਾਹੀਦਾ। ਪਰ ਜਦੋਂ ਤੁਹਾਡੇ ਆਪਣੇ ਆਪ ਤੇ ਗੱਲ ਆਉਂਦੀ ਆ, ਤੁਹਾਡੀ ਆਪਣੀ ਗੰਦਗੀ ਤੇ ਆਉਂਦੀ ਆ ਗੱਲ, ਤਾਂ ਤੁਸੀਂ ਉਦੋਂ ਕੋਈ ਝਾਤ ਨਹੀਂ ਮਾਰਦੇ ਆਪਣੇ ਅੰਦਰ। ਜਿਹੜੀਆਂ ਤੁਹਾਡੇ ਅੰਦਰ ਕਮਲ ਕੌਰਾਂ ਦਾ ਗਰੁੱਪ ਬੈਠਾ ਹੈ ਨਾ, ਪਹਿਲਾਂ ਉਹਨੂੰ ਸਾਫ਼ ਕਰੋ, ਫੇਰ ਤੁਸੀਂ ਜਾ ਕੇ ਸਮਾਜ 'ਚ ਸਫਾਈ ਕਰ ਸਕਦੇ ਆ। ਤਾਂ ਜਿਹੜੀ ਗੱਲ ਅਮ੍ਰਿਤਪਾਲ ਦੀ ਆ ਜਾਂ ਫਿਰ ਉਹ ਕਮਲ ਕੌਰ ਦੀ ਆ, ਉਹ ਇੱਕ ਵੱਖਰੀ ਗੱਲ ਹੈ, ਉਹ ਸਮਾਜ ਦਾ ਇੱਕ ਅਲੱਗ ਜਿਹੜਾ ਆਪਾਂ ਕਹਿ ਸਕਦੇ ਹਾਂ ਮੁੱਦਾ। ਪਰ ਜਿਹੜਾ ਤੁਹਾਡੇ ਅੰਦਰ ਗੰਦ ਹੈ ਜਾਂ ਮੇਰੇ ਅੰਦਰ ਗੰਦ ਹੈ, ਉਹਨੂੰ ਅਸੀਂ ਕਿੱਦਾਂ ਨਜਿੱਠਣਾ, ਕਿੱਦਾਂ ਉਸ ਤੇ ਠੱਲ ਪਾਉਣੀ ਆ, ਤਾਂ ਉਹ ਆਪਣੇ ਆਪ ਨੂੰ ਇੱਕ ਸਵਾਲ ਕਰੋ ਜੇ। ਤੇ ਮੈਂ ਫਿਰ ਕਹਿੰਦਾ, ਤੁਸੀਂ ਜੇ ਹੁਣ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨਾ ਚਾਹੁੰਦੇ ਹੋ ਅਰਥਾਂ ਸਮੇਤ ਤੇ ਉਸ ਦੀ ਪੂਰੀ ਵਿਆਖਿਆ ਚਾਹੁੰਦੇ ਆ, ਹਰ ਇੱਕ ਸ਼ਬਦ ਦੀ, ਹਰ ਇੱਕ ਜਿਹੜੇ ਉਸ ਦੀ ਬਾਣੀ ਦੇ ਸ਼ਲੋਕ ਨੇ ਉਸ ਦੀ, ਤਾਂ ਤੁਸੀਂ ਜਿਹੜੀ ਮੇਰੀ ਪਿਛਲੀ ਵੀਡੀਓ ਪਾਈ ਆ, ਉਹਦੇ ਵਿੱਚ ਮੈਂ ਲਿੰਕ ਦਿੱਤਾ ਹੋਇਆ, ਉੱਥੋਂ ਜਾ ਕੇ ਤੁਸੀਂ ਆਪਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ PDF ਹੈ ਡਾਊਨਲੋਡ ਕਰ ਸਕਦੇ ਆ ਤੇ ਹਰ ਇੱਕ ਜਿਹੜੀ ਉੱਥੇ ਬਾਣੀ ਆ ਜਾਂ ਉਹਨਾਂ ਦੀਆਂ ਸਤਰਾਂ, ਉਹਨਾਂ ਨੂੰ ਕੀ ਆ ਡੂੰਘਾਈ ਵਿੱਚ ਪੜ੍ਹ ਸਕਦੇ ਆ। ਤੇ ਇਦਾਂ ਦੀਆਂ ਜਿੱਦਾਂ ਦੀ ਮੈਂ ਅੱਜ ਵੀਡੀਓ ਬਣਾਈ ਆ, ਭਾਵੇਂ ਮੈਂ ਉਦਾਂ ਹੀ ਬਣਾਈ ਸੀਗੀ, ਪਰ ਤੁਸੀਂ ਇਦਾਂ ਦੀ ਵੀ ਵੀਡੀਓ ਤੇ ਨਾ ਕਲਿੱਕ ਕਰਨ ਦੀ ਅੱਜ ਸਹੁੰ ਖਾਓ ਕਿ ਮੈਂ ਅੱਜ ਤੋਂ ਇਦਾਂ ਦੀ ਵੀਡੀਓ ਵੇਖਦਾ ਹੀ ਨਹੀਂਗਾ।